ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੁਤੰਤਰਤਾ ਦਿਵਸ ਦੇ ਦਿਹਾੜੇ ਤੇ ਰਾਸ਼ਟਰ ਨੂੰ ਸੰਬੋਧਿਤ ਕਰਨਗੇ pm modi। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦੋ ਦਿਨ ਲਈ ਪਾਕਿਸਤਾਨ ਦਾ ਹਿੱਸਾ ਰਹੇ ਸੀ ਪਠਾਨਕੋਟ। ਜਲੰਧਰ ਵਿਖੇ ਇੱਕ ਵਾਰ ਫੇਰ ਲੱਗਿਆ ਸੀਐਮ ਮਾਨ ਦਾ ਜਨਤਾ ਦਰਬਾਰ, ਮੌਕੇ ਤੇ ਦਿੱਤੀ ਲੋਕਾਂ ਨੂੰ ਰਾਹਤ। ਹਰਭਜਨ ਸਿੰਘ ਮਾਨ ਨੇ ਦਿੱਤਾ ਬਿਆਨ, ਨੱਬੇ ਫੀਸਦ ਲੋਕ ਲੈ ਰਹੇ ਨੇ ਮੁਫਤ ਬਿਜਲੀ ਦਾ ਆਨੰਦ। ਟਾਂਡਾ ਵਿਖੇ ਤੀਆਂ ਦੇ ਤਿਉਹਾਰ ਮੌਕੇ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਸਿੰਘ ਨੇ ਕੀਤੀ ਸ਼ਿਰਕਤ। ਸੀਐਮ ਮਾਨ ਨੇ ਰੀਅਲ ਏਸਟੇਟ ਨੂੰ ਦਿੱਤੀ ਵੱਡੀ ਰਾਹਤ, cabinet meeting 'ਚ ਲਏ ਵੱਡੇ ਫੈਸਲੇ। ਪੰਜਾਬ ਤੇ ਮੰਡਰਾ ਸਕਦਾ ਹੈ ਖਤਰਾ, ਸਤਲੁਜ ਦਰਿਏ ਦੇ ਪਾਣੀ ਦਾ ਵਧਿਆ ਪੱਧਰ। ਪੰਜਾਬ ਕੈਬਨਿਟ ਦਾ ਅਹਿਮ ਫੈਸਲਾ, ਦੋ ਸਤੰਬਰ ਤੋਂ ਸ਼ੁਰੂ ਹੋਏਗਾ Punjab monsoon session. Punjab cabinet ਦਾ ਅਹਿਮ ਫੈਸਲਾ, ਦੋ ਸਤੰਬਰ ਤੋਂ ਸ਼ੁਰੂ ਹੋਵੇਗਾ ਵਿਧਾਨ ਸਭਾ ਦਾ ਮੌਨਸੂਨ session. Punjab cabinet ਦੇ ਵਿੱਚ ਲਏ ਗਏ ਫੈਸਲਿਆਂ ਤੇ ਲੱਗੀ ਮੋਹਰ, ਔਰਤਾਂ ਨੂੰ ਮਿਲੀ ਵੱਡੀ ਰਾਹਤ। ਸੀਏਐਸ ਨੇ ਖਾਰਿਜ ਕੀਤੀ ਵਿਨੇਸ਼ ਫੋਗਾਟ ਦੀ ਪਟੀਸ਼ਨ, ਨਹੀਂ ਮਿਲੇਗਾ ਗੋਲਡ। ਮੋਹਾਲੀ ਵਿਖੇ ਆਜ਼ਾਦੀ ਦਿਹਾੜੇ ਤੇ ਹਰਜੋਤ ਸਿੰਘ ਬੈਂਸ ਲਹਿਰਾਉਣਗੇ ਦੇਸ਼ ਦਾ ਝੰਡਾ। ਗੁਰਜੀਤ ਸਿੰਘ ਖੁੱਡੀਆਂ ਨੇ ਦਿੱਤਾ ਬਿਆਨ, ਕੇਂਦਰ ਕਰ ਰਿਹਾ ਹੈ ਪੰਜਾਬ ਨਾਲ ਵਿਤਕਰਾ, ਫਿਰ ਵੀ ਅਸੀਂ ਆਪਣੀ ਕਿਸਮਤ ਆਪ ਸੀਂਚ ਰਹੇ ਹਾਂ। ਓਲੰਪਿਕ ਮੈਡਲ ਜਿੱਤਣ ਵਾਲੇ ਹਾਕੀ ਖਿਡਾਰੀਆਂ ਨੇ ਡੀਜੀਪੀ ਨਾਲ ਕੀਤੀ ਮੁਲਾਕਾਤ, ਸ਼ਾਨਦਾਰ ਤਰੀਕੇ ਨਾਲ ਹੋਇਆ ਸਵਾਗਤ। ਸੁਤੰਤਰਤਾ ਦਿਵਸ ਮੌਕੇ ਦੇਸ਼ ਭਰ ਦੀ ਪੁਲਿਸ ਹੋਈ ਚੌਕਸ, ਚੱਪੇ-ਚੱਪੇ ਦੀ ਕਰੀ ਜਾ ਰਹੀ ਹੈ ਛਾਣਬੀਣ। ਪੰਜਾਬ ਦੇ ਮੌਸਮ ਨੇ ਬਦਲਿਆ ਮਿਜਾਜ਼, ਪੰਜਾਬੀਆਂ ਨੂੰ ਮਿਲੀ ਗਰਮੀ ਤੋਂ ਰਾਹਤ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਅਪਡੇਟਾਂ। ਗਲੀ 'ਚ ਟਰੈਕਟਰ ਲੰਘਾਉਣ ਨੂੰ ਲੈ ਕੇ ਦੋ ਧਿਰਾਂ 'ਚ ਹੋਈ ਖੂਨੀ ਝੜਪ। ਵੀਹ ਦਿਨਾਂ ਦੀ ਛੁੱਟੀ ਤੇ ਆਏ ਫੌਜੀ ਦੀ ਸੜਕ ਹਾਦਸੇ 'ਚ ਹੋਈ ਮੌਤ, ਦੋ ਸਾਲਾਂ ਬੱਚੇ ਦੇ ਸਿਰੋਂ ਉੱਠਿਆ ਪਿਓ ਦਾ ਸਾਇਆ। ਪੰਜਾਬ ਮੰਤਰੀ ਮੰਡਲ ਦੀ ਬੈਠਕ 'ਚ ਕਿਸਾਨਾਂ ਲਈ ਲਿਆ ਗਿਆ ਵੱਡਾ ਫੈਸਲਾ, ਕਿਸਾਨਾਂ ਨੂੰ ਮਿਲੇਗੀ ਰਾਹਤ। ਅਕਾਲੀ ਦਲ ਨੂੰ ਮਿਲਿਆ ਵੱਡਾ ਝਟਕਾ, ਅਕਾਲੀ ਦਲ ਦਾ ਵਿਧਾਇਕ ਆਪ 'ਚ ਹੋਇਆ ਸ਼ਾਮਲ।
ਰੱਖੜੀ ਦੇ ਤਿਉਹਾਰ ਮੌਕੇ ਚਾਰੇ ਪਾਸੇ ਲੱਗ ਰਹੀਆਂ ਨੇ ਰੌਣਕਾਂ, ਵੱਖ-ਵੱਖ ਕਿਸਮ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ ਰੱਖੜੀਆਂ। ਇੱਕ ਵਾਰ ਫੇਰ ਨਿਡਰ ਪੰਜਾਬੀ ਮੀਡੀਆ ਵੱਲੋਂ ਸਾਡੇ ਸਾਰੇ ਦਰਸ਼ਕਾਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।